ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਰਿਜ਼ਲਟ ਆ ਚੁੱਕੇ ਨੇ, ਰੁਝਾਨ ਸਾਹਮਣੇ ਆ ਰਹੇ ਨੇ ਤੇ ਸੰਜੀਵ ਅਰੋੜਾ ਲਗਾਤਾਰ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਖੁਸ਼ੀ ਦਾ ਮਾਹੌਲ ਹੈ ਤੇ ਇਸ ਖੁਸ਼ੀ ਦੇ ਮਾਹੌਲ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਰੁਝਾਨ ਸਾਹਮਣੇ ਆ ਰਹੇ ਨੇ, ਕੀ ਲੱਗ ਰਿਹਾ?
मंत्री संजीव अरोड़ा जिंदाबाद। और जो रुझान है, लुधियाना पश्चिमी के लोगों ने साबित कर दिया है कि संजीव अरोड़ा जी को प्यार और आशीर्वाद उन्होंने उंगली से मोहर लगाकर नहीं दिया, दिल से दिया है। और जो रुझान है वो सिर्फ एक फॉर्मल जो है हमारा चुनाव जो है जीत का घोषित होना बाकी है। और कार्यकर्ताओं में उत्साह है, भंगड़े हो रहे हैं, गिद्दे पड़ रहे हैं, मुंह मीठा करवाया जा रहा है और वेट हो रही है सिर्फ कि जो फॉर्मेलिटी है वो पूरी हो, संजीव अरोड़ा जी आए और लोगों ने जो इतनी कंपेन, जो कार्यकर्ताओं ने उनका साथ दिया, वो मुंह मीठा करवाकर जो है जल्दी जीत घोषित हो।
ਤਾਂ ਲੱਗਦਾ ਪੂਰੀ ਉਮੀਦ ਜਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ, ਇਹ ਰੁਝਾਨ ਜਿਹੜੇ ਨੇ ਰਿਜ਼ਲਟ ਦੇ ਵਿੱਚ ਤਬਦੀਲ ਹੋਣਗੇ?
जी बिल्कुल बिल्कुल, मैं कह रही हूँ कि जस्ट एक फॉर्मेलिटी की हमारा जीत का ऐलान होना बाकी है। लोगों ने मोहर लगाई है Aam Aadmi Party की सरकार के रूप में 3 साल जो Aam Aadmi Party ने काम किए उस पर मोहर लगी है। संजीव अरोड़ा जी को जो प्यार आशीर्वाद जो लोगों ने दिल से अपनाया है उस पर मोहर लगने जा रही है।
ਤਾਂ ਲਗਾਤਾਰ ਪ੍ਰਚਾਰ, ਪ੍ਰਚਾਰ ਤੋਂ ਬਾਅਦ VOTING ਦਾ ਦਿਨ ਤੇ ਅੱਜ ਕਾਊਂਟਿੰਗ ਦਾ ਦਿਨ, ਕਿਸ ਤਰ੍ਹਾਂ ਦਾ ਲੱਗ ਰਿਹਾ, ਰੁਝਾਨ ਤੁਹਾਡੇ ਹੱਕ 'ਚ ਆ ਰਹੇ ਨੇ?
ਸੰਜੀਵ ਅਰੋੜਾ ਜੀ ਸਾਡੇ ਮੰਤਰੀ ਨੇ ਔਰ ਲੁਧਿਆਣਾ ਦੇ ਡਿਵੈਲਪਮੈਂਟ ਮੈਨ ਨੂੰ ਤੁਸੀਂ ਸਾਰੇ ਲੁਧਿਆਣਾ ਨਿਵਾਸੀਆਂ ਨੇ ਡਿਵੈਲਪਮੈਂਟ ਮੈਨ ਨੂੰ ਜਿਤਾਤਾ। ਔਰ ਲੁਧਿਆਣਾ ਦੀ ਨੁਹਾਰ ਦੇਖਿਓ, ਕਿਹੜੇ ਕੁਝ ਕਿੰਨੇ ਵੀ ਮਹੀਨੇ ਸਾਨੂੰ ਮਿਲੇ ਸੀ, ਕੁਝ ਦਿਨ, ਸਾਰੇ ਕੰਮ ਦੀ ਡਿਵੈਲਪਮੈਂਟ ਕੀਤੀ। ਹੁਣ ਤੇ ਸੰਜੀਵ ਅਰੋੜਾ ਨੇ ਲੁਧਿਆਣੇ ਦਾ ਪੂਰਾ ਔਰ ਪੰਜਾਬ ਦੀ ਨੁਹਾਰ ਨੂੰ ਚੇਂਜ ਕਰ ਦੇਣਾ। ਇਸ ਕਰਕੇ ਮੈਂ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ। ਸਾਡੇ ਮੰਤਰੀ, ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਜਿਹੜੇ ਅੱਜ ਮੰਤਰੀ ਬਣਨਗੇ, ਉਹ ਜਿੰਦਾਬਾਦ।
ਤਾਂ ਸੰਜੀਵ ਅਰੋੜਾ ਦੀ ਖੁਸ਼ੀ 'ਚ ਮਨਾਈਆਂ ਜਾ ਰਹੀਆਂ। ਮੁਨੀਸ਼ ਸ਼ਾਹ ਜੀ ਸਾਡੇ ਨਾਲ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਹੀ ਰਹੇ ਹੋ ਜੀ, ਹੁਣ ਜਿਹੜੀ ਲੀਡ ਹੈ ਉਹ 3 ਰਾਊਂਡ ਹਲੇ ਕਲੀਅਰ ਹੋਏ ਹੈ, ਉਹ ਬਾਰ-ਬਾਰ ਬਾਰ-ਬਾਰ ਜਿਹੜੀ ਲੀਡ ਹੈ ਵਧ ਹੀ ਰਹੀ ਹੈ ਔਰ ਇਹ ਅੱਗੇ ਵਧੇਗੀ ਔਰ ਇਹ 15,000 18,000 ਇਸ ਤਰ੍ਹਾਂ ਲੀਡ ਜਿਹੜੀ ਹੈ ਇਹ ਵਧੇਗੀ।
ਤਾਂ ਲੱਗਦਾ ਕਿ ਕੜਾ ਮੁਕਾਬਲਾ ਸੀਗਾ, ਚਾਰੋਂ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਵੱਡੀ ਜਿੱਤ ਦਾ ਦਾਅਵਾ ਕਰ ਰਹੇ ਸੀਗੇ ਤੇ ਪਰ ਵੋਟਰਾਂ ਨੇ ਜਿਹੜਾ ਵਾ Aam Aadmi Party ਦੇ ਉੱਤੇ ਭਰੋਸਾ ਜਤਾਇਆ ਵਾ।
ਇਹ ਮੁਕਾਬਲਾ ਨਹੀਂ ਸੀਗਾ ਜੀ, ਇਲੈਕਸ਼ਨ ਸੀਗੇ, ਮੁਕਾਬਲਾ ਤਾਂ ਰਿਹਾ ਹੀ ਨਹੀਂ ਸੀਗਾ ਜੀ, ਕਿਉਂਕਿ ਕੰਮ ਦੇ ਆਧਾਰ ਦੇ ਉੱਤੇ ਵੋਟ ਮੰਗੀ ਸੀ। ਇਹ ਲੁਧਿਆਣਾ ਪੱਛਮੀ ਦੇ ਵੋਟਰਾਂ ਦੀ ਜਿੱਤ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜਾ ਤਿੰਨ ਰਾਊਂਡ ਦੇ ਵਿੱਚ ਲਗਾਤਾਰ ਜਿਹੜੇ ਜਿੱਤ ਬਣਾਏ ਹੋਏ ਨੇ, ਕੀ ਉਮੀਦਾਂ ਲੱਗਦੀਆਂ ਕਿ ਕਿੰਨੇ ਕੁ ਰਾਊਂਡ ਤੱਕ ਜਿਹੜਾ ਵਾ ਇਹ ਜਿੱਤ ਜਾਏਗੀ ਤੇ ਕਿੰਨੇ ਲੀਡ ਦੇ ਨਾਲ?
ਨਹੀਂ ਨਹੀਂ, ਹਰ ਇੱਕ ਰਾਊਂਡ ਦੇ ਵਿੱਚ ਹੀ ਲੀਡ ਵਧੇਗੀ ਜੀ। ਤੁਸੀਂ ਇਹ ਦੇਖ ਲਓ ਕਿ ਜਿਹੜੇ ਪਹਿਲੇ 1370 ਦੀ ਲੀਡ ਮਿਲੀ ਹੈ, ਉੱਥੇ ਉਹਨਾਂ ਦੇ ਕਾਉਂਸਲਰ 3000 ਤੇ ਜਿੱਤੇ ਹੋਏ ਸੀ, ਤੇ ਜੇ ਉੱਥੇ ਸਾਨੂੰ 1300 ਕਿੰਨੇ 70 ਦੀ ਲੀਡ ਮਿਲੀ ਹੈ, ਹੈਬੋਵਾਲ ਦਾ ਏਰੀਆ ਸੀ ਜਿੱਥੇ ਮਾਰਾ ਸਿੰਘ ਰਾਜੀ ਕਾਉਂਸਲਰ 3000 ਦੀ ਲੀਡ ਤੇ ਉਦੋਂ ਜਿੱਤੇ ਸੀ, ਹਲੇ ਹੁਣੀ 5-6 ਮਹੀਨੇ ਪਹਿਲਾਂ ਹੀ। ਤੇ ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਤੇ ਇਹ ਲੋਕਾਂ ਨੇ ਜਿਹੜਾ ਇੱਕ ਤਰਫਾ ਹੀ ਵੋਟ ਪਾਈ ਹੈ ਜੀ।
ਜੀ ਬਿਲਕੁਲ, ਇਹ ਦੇਖੋ ਤਸਵੀਰਾਂ ਕਿ ਸੀਟੀਆਂ ਮਾਰੀਆਂ ਜਾ ਰਹੀਆਂ, ਸੀਟੀਆਂ ਵਜਾ ਕੇ ਜਿਹੜਾ ਵਾ ਤਾਂ ਸੀਟੀਆਂ ਮਾਰ ਮਾਰ ਕੇ ਜਿਹੜਾ ਖੁਸ਼
ਆਣਾ ਸਾਡੇ ਖੂਹ ਤੇ ਤੇ ਗੱਲਾਂ ਆਉਣਗੀਆਂ ਮੂੰਹ ਤੇ। ਜਿਹੜਾ ਦੇਊਗਾ ਭਰ ਕੇ ਉਹਦੇ ਨਾਲ ਬੈਠਾਂਗੇ ਰਲ ਕੇ, ਜਿਹੜਾ ਦੇਊਗਾ ਊਣਾ ਉਹਦੇ ਨਾਲ ਨਹੀਂ ਕੂਣਾ। ਬੇੜੀ ਦਾ ਪੂਰ ਤੇ ਤਰੰਜਣ ਦੀਆਂ ਕੁੜੀਆਂ ਕੀ ਕਹਿੰਦੀਆਂ, ਦੱਸੀ ਭਾਈ ਟਾਂਗੇ ਵਾਲਿਆ।
ਤਾਂ ਪੂਰੀ ਖੁਸ਼ੀ ਆ
ਮੈਂ ਤੇ ਅੱਜ ਇੰਨੀ ਖੁਸ਼ੀ ਹੈ ਕਿ ਵਿਆਹ ਵਾਲਾ ਮਾਹੌਲ ਹੈ। ਦੇਖੋ ਕਿੰਨੀ ਸੋਹਣੀ ਲੀਡ ਆਈ ਹੈ। 3100 ਦਾ ਮਤਲਬ ਹੁੰਦਾ ਹੈ ਸਗਣਾ, ਸਗਣ ਪੈ ਗਿਆ ਸਾਨੂੰ। ਇਹ ਮਹਾਰਾਜ ਜਿਨ੍ਹਾਂ ਨੇ ਜ਼ਿੰਮੇਵਾਰੀ ਤੋਂ ਬਿਨਾਂ ਇੰਨਾ ਕੰਮ ਕਰਾਤਾ ਲੁਧਿਆਣੇ ਦਾ, ਸੰਜੀਵ ਅਰੋੜਾ ਜੀ ਨੇ, ਹੁਣ ਤਾਂ ਜ਼ਿੰਮੇਵਾਰੀ ਮੋਢਿਆਂ ਤੇ ਪੈ ਗਈ। ਬਿਨਾਂ ਜ਼ਿੰਮੇਵਾਰੀ ਤੋਂ ਜਿਹੜਾ ਇੰਨਾ ਕੰਮ 30 30 50 50 ਸਾਲ ਪੁਰਾਣੇ ਕਰਾਤੇ, ਹੁਣ ਤੇ ਮੋਢਿਆਂ ਤੇ ਵਜ਼ਨ ਆ ਗਿਆ। ਔਰ ਬਹੁਤ ਵਧੀਆ ਲੁਧਿਆਣੇ ਦਾ ਇੱਕ ਕਹਿੰਦੇ ਨਾ ਮਸੀਹਾ ਮਿਲ ਗਿਆ ਸਾਨੂੰ।
ਜੀ। ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਕਰੀਨ ਲਗਾ ਕੇ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ Aam Aadmi Party ਦੇ ਆਗੂ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਸੰਜੀਵ ਅਰੋੜਾ ਦੇ ਜਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ, ਲਗਾਤਾਰ ਲੀਡ ਹੋ ਰਹੀ ਆ, ਉਸ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਲ ਪਲ ਦੀ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵਧੇਰੇ ਅਪਡੇਟ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।